ਹਾਂਜੀ, ਖਿੱਚਦੀ ਤਿਆਰੀ? ਹਾਂ ਹਾਂ, ਬਿਲਕੁਲ ਬਿਲਕੁਲ, ਚੱਲ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਨਦੀ 'ਚ ਪਹੁੰਚੇ ਹੋਏ ਤੇ ਅੱਕ ਲੈਣ, ਜੌਂ ਬੀਜਣੇ ਆ ਬਾਈ। ਬਾਕੀ ਨਦੀ 'ਚ ਪਾਣੀ ਚੱਲਦਾ। ਲਿਆ ਜੀ ਲਿਆ। ਬਾਕੀ ਮਾਸੜ ਬਾਈ ਮੋਟਰਸਾਈਕਲ ਲੈ ਕੇ ਆਉਂਦਾ। ਦੇਖੀ ਦੇਖੀ ਟੋਵਾ ਓਏ, ਉਹ ਦੇਖੀ। ਹੈ ਮਾਸੜ,
ਪਤਾ ਨਹੀਂ ਨਾ ਲੱਗਦਾ ਉੱਪਰੀ ਜਗ੍ਹਾ ਦਾ, ਇਸ ਨੂੰ ਲੱਗੇ ਪਹਿਲੀ ਵਾਰ ਹੈ।
ਕੋਈ ਘੁੰਮਣ ਜਾਂਦਾ ਚੰਡੀਗੜ੍ਹ, ਕੋਈ ਕਿਤੇ ਕਿਸੇ ਝੀਲ ਪਰ।
ਹਾਂ,
ਸਾਡਾ ਤਾਂ ਬਾਈ ਆਹੀ ਆ ਸਾਰਾ ਕੁਝ।
ਸਾਡੀ ਤਾਂ ਆਹੀ ਝੀਲ ਹੈ ਬਾਈ।
ਹੈ ਮਾਸੜ, ਕਦੇ
ਹਾਂ, ਜਿੱਕਣਾ ਕਹਿੰਦੇ ਨਾ ਪਹਿਲਾਂ ਗੱਡੇ ਹੁੰਦੇ ਤੇ ਕਹਿੰਦੇ ਸਾਡੇ ਤੇ ਇਹੀ ਗੱਡੀ ਹੈ, ਜਾਂ ਗੱਡੀ ਉਹਨੂੰ ਕਹਿੰਦੇ ਫਿਰ ਸਾਈਕਲ ਨੂੰ ਕਹਿੰਦੇ, ਹੁਣ ਭਾਈ ਸਾਡਾ ਟਰੈਕਟਰ ਗੱਡੀ ਹੈ।
ਹਾਂ ਹਾਂ, ਇਹੀ ਗੱਡੀ ਆ। ਆ ਮੀਂਹ ਕਰਕੇ ਚੱਲ ਪਈ ਹੈ ਨਾ ਇਹ।
ਮੀਂਹ ਕਰਕੇ ਚੱਲਿਆ ਵਾ ਜਿਹੜਾ ਪਿੱਛੇ ਦੇ ਹੁਣ ਪਾਣੀ ਆਈ ਜਾਂਦਾ ਪਹਾੜਾਂ ਪੂੜਾਂ ਵਿੱਚ ਮਾੜਾ ਮੋਟਾ।
ਬਾਕੀ ਬਾਈ ਜਿਹੜਾ ਆਪਾਂ ਨੇ ਲਾਇਆ ਤਾਂ ਕਿਆ ਹੁੰਦਾ ਜਿਹਨੂੰ ਬਾਈ ਨੇ ਅੱਕ ਜਿਹੜਾ ਉਹ ਲਾਇਆ ਤਾਂ ਆਪਾਂ ਨੇ ਮਾਸੜ ਕਿਆ ਕਹਿੰਦੇ ਹਾਂ ਅੱਕ ਜਿਹੜਾ ਆਪਾਂ ਨੇ ਬਾਈ ਉਹਦੇ ਪਰ ਲਾਇਆ ਤਾਂ, ਕਹਿਣ ਦਾ ਮਤਲਬ ਆ ਮੌਕੇ ਪਰ ਉਹਦੀ ਭਾਲ ਆ।
ਅੱਕ ਕਹਿੰਦੇ ਆ, ਅੱਕ ਮੌਕੇ ਪਰ
ਸਾਨੂੰ ਚਾਰ ਮੋਟਰਸਾਈਕਲ ਰਾਹ 'ਚ ਮਿਲਦੇ ਬਾਈ,
ਵੀ ਜੌਂ ਬੀਜਣੇ ਕਹਿੰਦੇ ਹੁੰਦੇ ਨਾ ਕੱਲ ਨੂੰ, ਕੱਲ ਨੂੰ ਜੌਂਆਂ ਦੀ ਭਾਈ ਉਹ ਹੈ ਬਿਜਾਈ।
ਜੌਂ ਬੀਜਣੇ ਆ। ਆ ਦੇ ਉਹ ਆ ਦੇ ਉਹ ਫਲੰਗ।
ਉਹ ਖੜ ਜਾ, ਗਾਹਾਂ ਚੱਲਦੇ ਹੁਣ ਫਾਰਮ 'ਚ ਕਿਤੇ।
ਅੱਛਾ,
ਹਾਂ, ਹੁਣ ਤੂੰ ਮੇਰਾ ਧਿਆਨ ਨਾ ਕਰ ਗੱਡੀ
ਇਹ ਬਾਈ ਆਕਾ ਜਿਹੜਾ ਇਹ ਸਾਨੂੰ ਮਿਲਦਾ ਭੌਲ ਵਾਲੀ ਨਦੀ 'ਚ, ਇਹ ਸਾਨੂੰ ਉੱਧਰ ਨਹੀਂ ਮਿਲਦਾ।
ਉਹ ਵਾਲੇ
ਤੇ ਆਪਣੀ ਜਿਹੜੀ ਚੌਂਤੇ ਵਾਲੀ ਆ ਉਹ ਚ ਹੈ ਨਹੀਂ,
ਉਹਦੇ ਨਦੀ ਹੈ ਹੀ ਨਹੀਂ। ਤੇ ਹੁਣ ਅਸੀਂ ਨਦੀ ਜਾ ਰਹੇ, ਉਰੇ ਹੈ ਹੀ ਨਹੀਂ ਕਿਤੇ ਵੀ। ਇਹ ਕਿਤੇ ਹੀ ਹੈ, ਤੱਗੀ ਜੀ ਹੈ।
ਲੱਗੀ ਗਿਆ ਇਹ ਉੱਥੇ ਮਿਲਣਾ ਇਹ।
ਹਾਂ, ਉੱਥੇ ਹੈ। ਚਲੋ
ਆਹ ਤੇ ਨਿਕਲਾ ਉਹ ਖੜਾ ਬਾਈ, ਉਹ
ਕਈ ਵਾਰ ਇਕਣਾ ਟੋਲਣਾ ਪੈਂਦਾ, ਹੁਣ ਅਸੀਂ ਥੋੜਾ ਜਿਹਾ ਜ਼ਿਆਦਾ ਉਹਦੇ ਜਾ ਵੜਨਾ।
ਤੋਲਣਾ ਪੈਂਦਾ। ਹੁਣ ਜੇ ਬਾਈ ਤੁਹਾਨੂੰ ਹੋਰ ਦੱਸੀਏ, ਜੇ ਹੁਣ ਅਸੀਂ ਜੂੰ ਜੂੰ ਲੇਟ ਆਈ ਜਾਣਾ, ਇਹ ਲੱਭਣ 'ਚ ਮੁਸ਼ਕਿਲ ਹੋਣੀ ਹੈ, ਕਿਉਂਕਿ ਬਾਈ ਜਿਹੜੇ ਪੰਜ ਛੇ ਪਿੰਡ ਆ ਉਹ ਸਾਰੇ ਇੱਥੇ ਹੀ ਉੱਥੇ ਆ ਕੇ
ਹਾਂ, ਇਹਦੇ ਵਿੱਚ ਨਾ ਕਈ ਵੀਰਾਂ ਨੇ ਕਿਹਾ ਇਹ ਜਿਹੜੇ ਜੌਂ ਬੀਜਦੇ ਜੀ ਉਹਨਾਂ ਤੋਂ ਦਿੰਦੇ ਆ ਭਖਾਰੇ ਵਾਸਤੇ।
ਪਹਾੜੇ ਵਾਸਤੇ।
ਵੀ ਕਈ ਨਾ ਵੀਰ ਕਹਿੰਦੇ ਲਿਫਾਫੇ 'ਚ ਬੀਜ ਕੇ ਦਿੰਦੇ ਆ, ਅਸੀਂ ਉੱਪਰ ਤੇ ਪਾ ਦਿੰਦੇ ਰਬਟ, ਉਹ ਵੀ ਭਖਾਰਾ ਜਾਂਦਾ, ਚਲੋ ਵਧੀਆ ਜੰਮਦਾ। ਇਹ ਵੀ ਇੱਕ ਕਹਿੰਦੇ ਸਗਨ ਜਾਈ ਹੈ।
ਹਾਂ, ਸਗਨ ਹੁਣ।
ਹਾਂ ਵੀ ਚਲੋ ਕਰ ਦੇਣਾ ਅਸੀਂ ਵੀ ਸਗਨ ਪੂਰਾ।
ਹਾਂ,
ਬਾਕੀ ਬਾਈ ਨਦੀ ਦੇ ਵਿੱਚ ਆ ਫਸਲ ਖੜੀ ਹੈ, ਇੱਕ ਨੰਬਰ ਹੈ। ਇਹ ਦੇਖ ਰੇਤੇ ਦੇ ਵਿੱਚ ਖੜੀ ਹੈ, ਨਾ ਗਿਰਦੀ ਹੈ ਇਹ, ਠੀਕ ਰਹਿੰਦੀ ਰੇਤੇ ਵਿੱਚ ਫਸਲ।
ਆ ਨਦੀ ਆ ਬਾਈ। ਆ ਦੇਖੋ ਬਾਈ, ਰੇਤੇ 'ਚ ਗੰਨਾ ਸਾਰਾ ਖੜਾ, ਠੀਕ ਆ।
ਹਾਂ,
ਆ ਬੂਟੇ ਸਾਰੇ ਖੜੇ ਆ।
ਧਰਤੀ ਸਾਡੇ ਜ਼ਿਆਦਾ ਕਰਦੀ ਹੈ।
ਹਾਂਜੀ,
ਆਹ ਰਸਤਾ ਵੀ ਨਦੀ ਵਧੀਆ ਕੰਮ ਬਣਿਆ ਵਾ। ਕਹਿੰਦਾ ਇੱਥੇ ਨਦੀ ਨੂੰ ਵੱਢ ਕੇ ਲੈ ਜਾਣ ਵਾਲੇ ਵੱਢ ਕੇ
ਸਾਲਾ ਇੱਥੇ ਵੱਢ ਕੇ ਗਿਆ ਬਾਈ, ਜਦੋਂ ਪਹਿਲੇ ਦਿਨ ਵੱਢ ਕੇ ਗਿਆ ਉਹ ਕਹਾ। ਠੀਕ ਆ। ਔਰ ਤਾਂ ਜੇ ਮਾਸੜ ਮੀਂਹ ਤੇ 15 ਮਿੰਟ ਬਾਅਦ ਚਲਾ ਲਾ ਮਸ਼ੀਨ।
ਇਹ ਜੱਕਣਾ ਮਰਦੀ ਉਹ ਤੇ ਰੇਤਾ ਰੇਤੇ ਕਰਕੇ ਹੈ।
ਰੇਤਾ ਜਮਾ ਹੀ ਰੇਤਾ।
ਇੱਥੇ ਵੀ ਫਸਲ ਇਹਨਾਂ ਨੇ ਘਟਾਤੀ, ਪਾਪੂਲਰ ਜ਼ਿਆਦਾ ਹੋ ਗਿਆ।
ਹਾਂ।
ਸਾਰਾ ਪਾਪੂਲਰ ਦੇ ਹੀ ਬਿਜਾਈ ਦਾ।
ਪਾਪੂਲਰ ਵੱਲ ਨੂੰ ਤਾਂ ਬਾਈ ਸਾਡਾ ਇਲਾਕਾ ਜਿਹੜਾ ਉਹ ਬਹੁਤ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਆਪਾਂ ਵੀ ਵਿੱਚੇ ਆ।
ਆਪਾਂ ਵੀ ਵਿੱਚੇ, ਗਾਹਾਂ ਨੂੰ ਵੀ ਵਧਾ ਦੇਣਾ ਸੀ। ਵਧੀਆ ਯਾਰ, ਆਹ ਹੁਣ ਗਿਰੀ ਪਈ ਆ। ਪ੍ਰੈਸ਼ਰ ਹੋ ਗਿਆ ਫਿਰ।
ਗਿਰੀ ਪਈ ਆ, ਹੁਣ ਸਾਰੇ ਤੁਹਾਨੂੰ ਪਤਾ ਹੀ ਆ, ਨੱਕ ਬੁੱਲ ਮਾਰਦੇ ਆ। ਅਜੇ ਅੱਜ 1 ਤਰੀਕ ਹੋ ਗਈ ਬਾਈ, ਅੱਜ ਵੀ ਅਜੇ ਆੜ੍ਹਤੀਆਂ ਦਾ ਪਤਾ ਨਹੀਂ।
ਪਤਾ ਨਹੀਂ, ਅੱਜ ਵੀ ਕਹਿੰਦੇ ਹੜਤਾਲ ਹੈ ਕਹਿੰਦੇ ਅੱਜ ਵੀ।
ਕਿਆ ਕਰਨਾ, ਕਿਆ ਨਹੀਂ। ਮੁੱਖ ਮੰਤਰੀ ਸਾਡਾ ਬਿਮਾਰ ਪਿਆ ਏ। ਆ ਗਿਆ ਰਾਤ ਕਹਿੰਦੇ ਆ।
ਉਹ ਜੇ ਆ ਗਿਆ ਫੇਰ ਤਾਂ ਉਹਨਾਂ ਕੁਛ ਨਹੀਂ ਕਰਨਾ ਹੈਗਾ।
ਇਹਦਾ
ਉਹਦੇ ਬਾਪ ਦਾ ਕੰਮ ਨਹੀਂ ਹੈਗਾ।
ਚਲੋ ਬਾਈ, ਬਾਕੀ ਤੁਹਾਨੂੰ
ਵੀ ਦਿਖਾਉਂਦੇ ਆ ਖਾਣ ਭਾਈ, ਸਾਨੂੰ ਲੱਜਣੇ ਵਾਲੀ ਆ।
ਲੱਜਣੇ ਆ ਖਾਨ। ਇਹ ਬਾਈ, ਇਹ ਦਿਨਾਂ 'ਚ ਖਾਣੇ ਆ। ਹਾਂ, ਥੋੜਾ ਆ ਗਏ ਬਾਈ ਧਾਨ ਨਦੀ 'ਚ।
ਧਾਨ ਆ ਗਏ।
ਖੰਭੇ ਖੰਭੇ ਨਹੀਂ ਡੇਡੇ ਆ।
ਪਹਿਲਾਂ ਤੇ ਅਸੀਂ ਇੱਥੇ ਜੇ ਵੱਢਣ ਆਉਂਦੇ, ਅੱਜ ਦੇਖਦੇ ਉਰੇ ਮਿਲਦਾ ਕਿ ਨਹੀਂ ਮਿਲਦਾ।
ਮਿਲ ਜਾਣਾ ਵਾ ਹੁਣ, ਮਿਲ ਜਾਣਾ, ਮਿਲ ਜਾਣਾ, ਮਿਲ ਜਾਣਾ।
ਰਸਤਾ ਉਰੇ ਬੰਦ ਹੋਇਆ ਹੋਇਆ, ਇੱਥੇ ਨੂੰ ਜਾਂਦੇ ਹੁੰਦੇ ਅੱਗੇ।
ਆਹ ਰਾਹ ਹੈ ਬਾਈ, ਮਾਸੜ ਨੂੰ ਸਾਰੇ ਪਤਾ। ਮਾੜ ਖਿੱਚਦੇ ਕੁਛ ਨਹੀਂ ਹੈ।
ਨਾ, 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 ਖਿੱਚਣਾ ਨਹੀਂ, ਤੁਰ ਕੇ ਜਾਣਾ।
ਅੱਛਾ, ਕੁਛ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ।
ਲਓ ਬਾਈ, ਇਹ ਆ ਨਦੀ, ਨਦੀ ਦਾ ਦ੍ਰਿਸ਼। ਗਏ ਹੋਏ ਆ। ਆ ਉਹ ਚੜੀ ਹੋਈ ਆ। ਨਦੀ, ਨਦੀ, ਨਦੀ। ਉਹ ਦੇਖੋ ਬਾਈ ਕਿੰਨੀ ਮਾਤਰਾ ਚ ਆ। ਮਾਸੜ, ਮਾਤਰਾ ਦੇ ਕਿੰਨੀ ਆ, ਕਿੰਨੀ ਮਾਤਰਾ ਚ ਆ? ਬਹੁਤ ਜ਼ਿਆਦਾ ਮਾਤਰਾ ਚ ਆ। ਪਹੁੰਚ ਗਏ ਜੀ। ਇਹ ਚੀਜ਼ ਦੀ ਲੋੜ ਆ ਜੀ ਸਾਨੂੰ ਨਹੀਂ, ਪੰਜ ਛੇ ਪਿੰਡਾਂ ਨੂੰ। ਆਹ ਦੇਖੋ।
ਹੁਣ ਤੂੰ ਦਾਤੀ ਨਹੀਂ ਲੈ ਕੇ ਆਇਆ?
ਨਹੀਂ।
ਕੱਟਾ ਦੰਦਾ ਕਰ।
ਚੱਲ ਦੰਦਾਂ ਨਾਲ ਵੱਢ ਲੂੰਗੇ। ਤੂੰ ਲੈ ਆ।
ਮੈਂ ਤਾਂ ਇਹ ਸਾਈਕਲ ਮੋਟਰਸਾਈਕਲ ਤੇ ਰਹਿੰਦੀ ਹੋਇਆ।
ਫੇਰ ਤੇਰੇ ਰਹਿੰਦੀ, ਤੂੰ ਸਪੈਸ਼ਲ ਤਾਂ ਨਹੀਂ ਲੈ ਕੇ ਆਇਆ?
ਸਪੈਸ਼ਲ ਮੈਂ ਤਾਂ ਪਤਾ ਵੀ ਦਾਤੀ ਮੇਰੇ ਕੋਲ ਹੈਗੀ।
ਜੇ ਭਾਈ ਮੈਂ ਰੇੜਾ ਲਿਆਉਂਦਾ, ਜੇ ਮੈਂ ਰੇੜਾ ਲਿਆਉਂਦਾ ਫੇਰ ਆ ਜਾਣੀ ਤੀ।
ਰੱਸੀ ਵੀ ਲੈ ਕੇ ਆਇਆ। ਹੈਂ?
ਮਾਸੜਾ ਇੰਨੀ ਕਿਆ ਕਰਨਾ, ਇੰਨੇ ਜੌਂ ਬੀਜਣੇ।
ਉਹ ਕਿਸੇ ਕੰਮ ਆ ਜਾਂਦੇ ਆ, ਬੂਟੇ ਦਾ ਦੇਣਾ।
ਠੀਕ ਆ ਜੀ, ਠੀਕ ਆ।
ਸਮਝਿਆ?
ਬਾਕੀ ਬਾਈ ਆ ਗਈ ਫੇਰ ਮੁੜ ਕੇ ਨਦੀ ਉਹੀ ਜਿਹੜੀ ਪਾਰ ਕਰੀ ਦੀ।
ਜਿਹੜੀ ਸਰਸਾ ਪਾਰ ਕਰੀ ਦੀ।
ਸਰਸਾ। ਹਾਂ, ਮਾਸੜਾ ਉਹ ਕਿਆ ਲੱਗਿਆ ਹੋਇਆ? ਕਲਾਕਾਰੀ। ਇਹ ਰਿੰਗ ਬੰਨ ਆ ਬਾਈ, ਰਿੰਗ ਬੰਨ ਆ ਨਾ ਮਾਸੜਾ? ਰਿੰਗ ਬੰਨ ਆ ਬਾਈ, ਇਹਨੂੰ ਕਹਿੰਦੇ ਰਿੰਗ ਬੰਨ। ਉਹ ਉੱਥੇ ਤੇ ਐ ਲਾਇਆ ਹੋਇਆ ਇਹ। ਸਲੇਫਾਂ ਦੇਖੋ ਕਿਹੋ ਜੀਆਂ ਉਹ।
ਇਹਨੂੰ ਕਹਿੰਦੇ ਰਿੰਗ ਬੰਨ ਬਾਈ। ਇੱਥੇ ਨੂੰ ਬਾਈ ਟੁੱਟੀ ਦੀ ਇਹ, ਉਹਦੇ ਕਰਕੇ ਉਰੇ ਰਿੰਗ ਬੰਨ ਲਾਤਾ। ਇਹ ਟੁੱਟੀ ਦੀ ਬਾਈ 17 ਚ, 18 ਚ, ਪਤਾ ਨਹੀਂ, ਇੱਥੇ ਨੂੰ ਟੁੱਟੀ ਦੀ ਇਹ। ਇਹ ਸਿੱਧਾ ਜੱਗੇ ਦੇ ਘਰ ਤੇ ਟੁੱਟੀ ਵੀ ਦਿਖਦੀ ਤੀ। ਜੱਗਾ ਬਾਹਮਣ ਜਿਹੜਾ, ਉਹਦੇ ਘਰ ਤੇ ਟੁੱਟੀ ਵੀ ਦਿਖਦਾ ਤਾ, ਐਨ ਪਾਣੀ ਇੱਥੇ ਨੂੰ ਗਿਰਦਾ। ਸੇਜੀ ਵਿੱਚ ਆ ਜਾਂਦਾ, ਸਾਡਾ ਪਿੰਡ ਇੱਥੇ ਕੁ ਨੂੰ ਆ ਜਾਂਦਾ ਏ। ਇੱਥੇ ਨੂੰ ਜੱਗੇ ਦਾ ਪਿੰਡ ਆ ਜਾਂਦਾ। ਬਾਕੀ ਜਿਹੜੀ ਇਹਦੀ ਉਹ ਆ, ਉਹ ਤੁਹਾਨੂੰ ਕਲੀਅਰੈਂਸ ਉਹ ਮਾਸੜ ਦੱਸ ਦੂਗਾ। ਹੈ ਮਾਸੜ, ਇਹ ਰਿੰਗ ਬੰਨ ਤਾਂ ਹੀ ਲਾਇਆ ਪਿਆ ਵੀ ਉਹ ਜੱਗੇ ਨਾਲ ਜਾਂ ਟੁੱਟੀ ਦੀ ਨਾ ਇੱਕ ਵਾਰ ਇਹ।
ਹਾਂ ਹਾਂ, ਉਹ ਰਿੰਗ ਬੰਨ ਆਏ ਹੁੰਦੇ ਆ ਵੀ ਬੰਨ ਨੂੰ ਧੱਕਾ ਨਾ ਮਾਰੇ ਨਦੀ ਵੀ ਗੱਬੇ ਗੱਬੇ।
ਇੱਥੇ ਟੁੱਟੀ ਦੀ। ਹਾਂ, ਉਹ ਵੀ ਜਿੱਥੇ ਮਾੜੀ ਮੋਟੀ ਕੱਚ ਪੱਕ ਹੁੰਦੀ ਆ, ਉੱਥੇ ਲਾ ਦਿੰਦੇ ਆ ਇਹ ਵੀ ਪਾਣੀ ਮਾੜਾ ਜਿਹਾ ਉਧਰ ਨੂੰ ਰਹੇ।
ਹਾਂ, ਪਾਣੀ ਹੁਣ ਇੱਥੇ ਰਿੰਗ ਬੰਨ ਗਿਆ ਤੇ ਟਕਰਾ ਜਾਣਾ, ਖੜ ਜਾਣਾ ਅੱਗੇ।
ਹਾਂ,
ਬੰਨ ਨੂੰ ਧੱਕਾ ਨਹੀਂ ਮਾਰਨਾ ਉਹਨੇ, ਖਾਰ ਨਹੀਂ ਪਾਉਣੀ ਬੰਨ ਨੂੰ।
ਨਹੀਂ ਮੈਨੂੰ ਐਂ ਦੱਸ, ਜੇ ਇੱਕ ਵਾਰ ਟੁੱਟੀ ਦੀ, ਮੜੀ ਟੁੱਟ ਕੇ ਹਟ ਗਈ ਤੀ, ਉਹ ਇੱਥੇ ਦੀ ਨਾ?
ਮਾੜੀ ਟੁੱਟ ਇੱਥੇ ਦੀ ਉਹ, ਇੱਥੇ ਟੁੱਟੀ ਦੀ ਉਹ।
ਹਾਂ, ਇੱਥੇ ਦੀ ਉਹ। ਹਾਂ,
ਉਹ ਪਿੱਛੇ ਨਦੀ ਟੁੱਟ ਗਈ ਦੀ, ਤਾਂ ਬਚਾਅ ਹੋ ਗਿਆ, ਨਹੀਂ ਉਹਨਾਂ ਨੂੰ ਖਾਰ ਪੈ ਗਈ।
ਤਾਂ ਬਚਾ ਹੋ ਗਿਆ ਉਰੇ ਤੇ। ਨਹੀਂ ਬਾਈ, ਸਿੱਧਾ ਜੱਗਰਾਂ ਦੇ ਘਰ ਨੂੰ ਪਾਣੀ ਜਾਣਾ ਤਾਂ ਇੱਧਰ ਜੇ।
ਹਾਂ, ਜਿਹੜੇ ਰਿੰਗ ਬੰਨ ਆ, ਇਹ ਬੰਨ ਦੇ ਗੈਲ ਨਹੀਂ ਚੱਲਣ ਦਿੰਦੇ ਪਾਣੀ ਨੂੰ, ਖੜਾ ਰਹੂਗਾ ਬੰਨਾਂ ਲੱਗ ਘੁਮਾ ਦਿੰਦਾ, ਗੱਭੇ ਰੱਖਣਾ
ਹਾਂ ਹਾਂ, ਘੁਮਾ ਦਿੰਦਾ ਪਾਣੀ ਨੂੰ ਇਹ। ਆਹ ਦੇਖੋ ਯਾਰ ਬਾਈ, ਉਹ ਉੱਥੇ ਤੇ ਪਾਣੀ ਆਉਂਦਾ, ਐਂ ਘੁਮਾਤਾ ਇਹਨੇ।
ਯਾਰ। ਆਪਣੇ ਕਿਆਰੇ ਨੂੰ ਪਾਣੀ ਛੱਡਦੇ ਆ, ਤੌੜਾਂ ਨਾਲ ਨਾਲ ਲੰਘ ਜਾਂਦਾ।
ਅੱਗੇ ਲਾਏ ਕਰਦੇ ਤੇ ਹੁਣ ਤਾਂ ਕੋਈ ਸ਼ਾਇਦ।
ਹਾਂ, ਉਹ ਵਿੱਚ ਨੱਕੇ 'ਚ ਲਾ ਦੇਣੇ, ਫਿਰ ਸਾਰਾ ਭਰ ਕੇ ਜਾਣਾ, ਫਿਰ ਗੱਭੇ ਰਹਿਣਾ, ਤੌੜ ਲੋਡ ਘੱਟ ਪੈਂਦਾ ਫਿਰ।
ਹਾਂ ਹਾਂ, ਇਹ ਤਾਂ ਹੈ।
ਉਹ ਚੀਜ਼ਾਂ ਬਣਾਈਆਂ ਮੈਂ ਇਹਨਾਂ ਨੇ, ਪਰ ਮਜ਼ਬੂਤੀ ਦੇਖ ਕਿੰਨੀ ਕਰੀ ਵੀ।
ਸਲੇਫਾਂ ਦੇ ਸਾਲੀ ਨਿਰੀ ਉਹ ਬਜਰੀ ਚਮਕਦੀ ਦੂਰ ਤੇ।
ਚੂਨਾ ਚਾਨਾ ਵੀ ਕੋਈ ਹੋਰ ਪਾਇਆ ਵੇ ਲੱਗਦਾ ਨਾ, ਲਾਲ ਰੰਗ ਦਾ ਵਿੱਚ ਕੋਈ ਪਹਿਲਾਂ ਹੀ।
ਇਹ ਬਾਈ ਅੱਜ ਦੀਆਂ ਨਹੀਂ ਹੈ, ਇਹਦੇ ਉੱਪਰ ਨੂੰ ਵੀ ਚੱਲ ਲਿਆ ਪਾਣੀ ਉਹ ਤੱਕ ਤੜਾ।
ਬਾਕੀ ਹੁਣ ਨਦੀਆਂ ਦੀ ਸਫਾਈ ਨਹੀਂ ਨਾ, ਹੁਣ ਦੱਸ ਉਰੇ ਨਦੀ ਹੈ ਕਿਹੜੀ ਆ?
ਉਹੀ ਤਾਂ ਗੱਲ ਆ।
ਦੇਖਾ ਹੁਣ ਆਹ ਕਿੰਨੀ, ਇਹਦੇ 15 ਫੁੱਟ ਉੱਚੇ ਖੜੇ ਸੀ। ਜੇ ਇਹੀ ਜਿਹੀ ਆਵੇ ਮਿੱਟੀ ਚੱਕੀ ਹੋਵੇ, ਨਾਲੇ ਲੋਕਾਂ ਦਾ ਕੰਮ ਹੋਵੇ, ਸਰ ਜਵੇ, ਨਾਲੇ ਨਦੀ ਨੀਵੀਂ ਹੋਵੇ, ਸਾਫ਼ ਹੋਵੇ ਵਿੱਚ ਸਫਾਈਆਂ ਹੋ ਜਾਵੇ।
ਹਾਂ, ਇੱਥੇ ਵੀ ਜੱਕਾ ਚੱਲਣਾ ਪਾਣੀ ਨੇ। ਹਾਂ ਹਾਂ, ਸਖਤਾਈਆਂ ਕਰੀਆਂ ਹੋਈਆਂ ਬਾਈ, ਆ ਚੱਕਰ ਆ।
ਪਰ ਹੁਣ ਇਹ ਅੱਗੇ ਝੂੰਡ ਹੈ, ਇਹ ਝੂੰਡ ਇਹਨਾਂ ਦੇ ਚ ਮਿਲਦੇ ਨਹੀਂ ਤੇ ਇਹ ਗੱਤਾ ਫੈਕਟਰੀ ਨੂੰ ਜਾਂਦੇ ਹੁੰਦੇ ਤੇ ਨਦੀ ਠੇਕੇ ਬਗਲੇ ਨੇ ਲੈ ਲੈਣੇ, ਸਾਰੇ ਵੱਢ ਲੈ ਜਾਣੇ।
ਆ ਦੇਖ ਕਿੱਕਣਾ ਖੜੇ। ਹਾਂ ਹਾਂ ਹਾਂ,
ਹੁਣ ਕੋਈ ਵੱਢਦਾ ਨਹੀਂ, ਉਹੀ ਝੂੰਡ ਦੁਬਾਰੇ ਦੁਬਾਰੇ ਫੁੱਟਦੇ ਆ। ਹੁਣ ਤਾਂ 4-5 ਸਾਲ ਹੋ ਗਏ ਵੱਢੇ ਨਹੀਂ ਕਿਸੇ ਨੇ ਵੀ। ਨਹੀਂ ਇੱਥੇ ਲੀਹਾਂ ਪਈਆਂ ਹੈ ਕਿਆ, ਹੁਣ ਨਹੀਂ ਵੱਢਦਾ।
ਇਹ ਠੀਕ, ਇਹ ਮਾਸੜੇ ਠੇਕੇ ਠੁਕੇ 'ਤੇ ਚੜਦੇ ਆ ਨਾ? ਇਹ ਠੇਕੇ ਠੁਕੇ 'ਤੇ ਚੜਦੇ ਆ ਇਹ ਕਿ ਨਹੀਂ ਵੜਦਾ ਹੀ ਨਹੀਂ ਕੋਈ?
ਪਹਿਲਾਂ ਚੜਦੇ ਤੇ ਪਹਿਲਾਂ ਤਾਂ ਬਹੁਤ ਲੀਹਾਂ ਪਾਈਆਂ ਹੁੰਦੀਆਂ, ਸੌਰੀਆਂ ਲਾਈਆਂ ਹੁੰਦੀਆਂ, ਵੱਢਣ ਵਾਲੇ ਉਰੀ ਰਿਹਾ ਕਰਦੇ ਤੇ ਵੀ ਰੋਜ਼ ਦੋ ਦੋ ਟਰਾਲੀਆਂ ਭਰ ਦਿੰਦੇ ਉਹਨਾਂ ਨੇ ਉਹ ਝੂੰਡ ਬਸ।
ਹਾਂ ਹਾਂ, ਹੁਣ ਬਾਈ ਗੱਲ ਆਏ ਆ ਵੀ ਹਰੇਕ ਨੇ ਸ਼ੈੱਡ ਪਾ ਲੇ ਹੈ ਮਾਸੜ, ਚੱਕੋ ਆਪਣਾ ਸਾਧਨ ਚੱਲੀਏ
ਪਹਿਲਾਂ ਫੈਕਟਰੀ ਜਾਂਦੇ ਤੇ ਹੁਣ ਫੈਕਟਰੀਆਂ ਜਿਵੇਂ ਜਾਂਦੇ ਤਾਂ ਕੋਈ ਪਤਾ ਨਹੀਂ ਕਿਆ ਗੱਲ ਜਾਂਦੀ ਇੱਥੇ।
ਨਾ। ਅੱਗੇ ਕੁੱਪ ਹਰੇਕ ਘਰ ਦੀ ਜ਼ਰੂਰਤ ਸੀ, ਹੁਣ ਅਗਲਾ ਚਾਰ ਟੀਨਾਂ ਪਾਉਂਦਾ ਭੁੱਲ ਜਾਂਦਾ ਕਿਆ ਕੁੱਪ ਕਿਆ ਸੜਕੜਾ ਹੈ।
ਕਿਉਂ ਕਰ ਦਵਾਂ ਕੰਮ, ਕਰ ਦਵਾਂ ਸ਼ੁਰੂ,
ਕਰਨਾ ਪੈਣਾ।
ਨਹੀਂ ਤਾਂ ਫਿਰ ਦੁਪਹਿਰ ਹੋ ਜਾਣਾ ਨਾ।
ਐਂ ਕਰਕੇ ਐਂ ਵੱਢ ਹੁੰਨੇ ਬਾਈ, ਪਾ ਦੇ ਵਿੱਚੇ ਲਗਾਤਾਰ ਇਹ।
ਨਹੀਂ।
ਹਾਂ, ਸੁਕਾ ਕੇ ਪਾਉਣਾ।
ਹਾਂ, ਚਲਾ।
ਧੂੰਆਂ ਨਿਕਲ ਜੂ।
ਕਿਆ ਪਤਾ ਹੁੰਦਾ।
ਜੀਰੀ ਵਾਲੀ ਹੱਥ ਪਈ ਹੋਈ ਹੈ। ਬਾਕੀ ਬਾਈ ਜੀਰੀ ਅੱਜ ਆਪਣੇ 3 ਵਜੇ, 2-3 ਵਜੇ ਦਾ ਟਾਈਮ ਦਿੱਤਾ ਏ। ਟਾਈਮ ਘੰਟਾ ਮਾਸੜਾ ਇੱਧਰ ਵੀ, ਘੰਟਾ ਉੱਧਰ ਵੀ।
ਹਾਂ, ਤਾਂ ਉਧਰ ਵੀ ਚਲੋ ਨਾ, 12 ਵਜੇ ਉਹਦੇ ਵੱਢਣ ਗਿਆ, 11 ਵਜੇ ਚਲੀ ਜਾਣਾ। ਧੁੱਪਾਂ ਸੋਹਣੀ, ਧੁੱਪਾਂ ਸੋਹਣੀ ਆ।
11 ਵਜੇ ਪ੍ਰਧਾਨ ਦੇ ਵੱਢਣੀ ਆ ਬਾਈ ਅੱਜ, ਉਸ ਤੋਂ ਉਪਰੰਤ ਆਪਣੇ ਆਊਗੀ। ਬਾਕੀ ਦੇਖਾਂਗੇ ਜਿਹੋ ਜਿਹਾ ਪ੍ਰੋਗਰਾਮ ਆ। ਪ੍ਰੋਗਰਾਮ ਤਾਂ ਬਹੁਤ ਵਧੀਆ ਲੱਗਦਾ ਰੱਬ ਵਾਲਾ। ਮਾਸੜ ਅੱਜ ਵੀ ਚੱਲੂਗੀ ਪਿੱਛੋਂ
ਵਧੀਆ ਯਾਰ, ਚੱਲੀ ਜਾਵੇ।
ਪੱਛੋਂ ਪੱਛੋਂ। ਅੱਕੇ ਅੱਕ ਖੜਾ, ਅੱਕੇ ਅੱਕ। ਇਹ ਬਾਈ ਯੂੰ ਯੂੰ ਟਾਈਮ ਲੰਘੀ ਜਾਣਾ, ਇਹ ਤੁਹਾਨੂੰ ਮਿਲਣਾ ਨਹੀਂ ਹੈ ਅੱਜ। ਅੱਜ ਇਹਦੀ ਪੁੱਛ ਬਹੁਤ ਆ, ਪੁੱਛ। ਆਏ ਤਾਂ ਮਾਸੜ ਅੱਧੇ ਕੱਲ੍ਹ ਵੀ ਬੀਜਦੇ ਆ।
ਬੀਜਣੀ ਤਾਂ ਕੱਲ ਨੂੰ ਆ।
ਨਾ ਨਾ, ਜਿਕਣਾ ਆ 2 ਦਿਨ ਬੀਜ ਹੁੰਦੇ ਆ ਇਹ।
ਨਾ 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 ਨਾ, ਬੀਜ ਕੱਲ ਨੂੰ ਹੋਣੇ ਆ ਇਹ।
ਅੱਛਾ,
ਬਈ ਇਹ ਚੀਜ਼ ਅੱਜ ਲਿਜਾ ਕੇ ਰੱਖ ਲੈਣੀ ਆ ਵੀ ਮੁੱਕ ਨਾ ਜਾਵੇ,
ਸਟਾਕ।
ਸਟਾਕ ਰੱਖ ਲੈਣਾ ਜਾ ਕੇ, ਅੱਜ ਲਿਜਾ ਕੇ ਰੱਖ ਲੈਣਾ। ਡੀਸੀ ਕੱਦਾ ਲੈ ਗਿਆ।
ਉਹ ਹੁਣ ਆਪਾਂ ਨੂੰ 2-3 ਮੋਟਰਸਾਈਕਲ ਮਿਲੇ ਰਾਹ 'ਚ। ਇਹ
ਆਹ ਚੀਜ਼ ਤਾਂ ਨਹੀਂ ਕਈਆਂ ਨੂੰ ਪਤਾ, ਜਿਹੜੇ ਪਹਿਲਾਂ ਉਰੇ ਆਏ ਵੇ ਆ ਉਹਨਾਂ ਨੂੰ ਪਤਾ ਵੀ ਫਲਾਣੀ ਜਗ੍ਹਾ ਮਿਲਣਾ। ਹੁਣ ਆਪਾਂ ਸਿੱਧੇ ਹੋਏ ਖੜੇ ਕਿ ਨਹੀਂ?
ਨਹੀਂ, ਅੱਗੇ ਸਾਰੀ ਨਦੀ 'ਚ ਲੱਭੀ ਜਾਂਦੇ ਤੇ।
ਮੈਂ ਕਹਿੰਦਾ ਸਾਨੂੰ ਹੋ ਗਏ ਹੁਣ 10 ਸਾਲ ਉਰੇ ਚੱਲ ਜਾਂਦੇ ਨੂੰ,
ਅੱਛਾ,
ਵੀ ਇੱਥੇ ਆਪਾਂ ਪੱਕੇ ਉਰੇ ਆਈਦਾ। ਜੇ ਕੰਮ ਸਾਰਨਾ ਫਿਰ ਆਪਣੇ ਪਿੰਡ ਖੇਤਾਂ 'ਚ ਵੀ ਖੜੇ ਇੰਨੇ ਪੰਜ ਚਾਰ ਕੁ ਬੂਟੇ।
ਹਾਂ, ਇਹ ਤਾਂ ਮਿਲੇ ਜਾਂਦੇ ਆ।
ਕਈ ਵਾਰ ਅਗਲਾ ਰਿੰਡ ਦੇ ਪੱਤਿਆਂ ਕਰੇ ਸਾਰ ਦਿੰਦਾ,
ਆਹ ਕਿਹਾ ਤਾਂ ਬਾਈ ਮਾਥੜ ਨੇ ਲਾਉਣੇ ਨੂੰ ਜਿਹੜਾ ਨਿਕਲਦਾ।
ਜਿਹੜਾ ਆਖ ਕਹਿੰਦਾ ਤੂੰ ਮੌਕੇ ਪਰ ਲਾ ਲੈ, ਹੋਰ ਨੀ ਕੰਮ ਗੱਲ ਕਰਨਾ ਕੁਛ।
ਮਾਥੜ ਇੱਕ ਆ ਖਤਮ ਜਿਹਾ ਹੀ ਕਰਤਾ, ਦੇਖ ਤਾਂ ਦੇਖ ਇੱਧਰ।
ਹਾਂ, ਖਤਮ ਤਾਂ ਹੋਇਆ ਵਾ, ਹੋਰ ਲਾ ਲੈ ਜਦ ਤੱਕ ਵੱਢਦੇ ਆ, ਹੁਣ ਤਾਂ ਬਥੇਰਾ ਵੱਢਿਆ ਮਹਾ।
ਲਓ ਬਾਈ, ਖਤਮ ਹੀ ਹੋ ਗਿਆ। ਮੂੰਹ ਲੱਗ ਜਾ।
ਜਿਹੜਾ ਆ ਭੈੜਾ ਉੱਚਾ ਹੈ ਨਾ ਉਰੇ, ਉਹ ਦੱਬਿਆ ਪਿਆ ਕੁਆੜ।
ਆਹਾ ਯਾਰ, ਨਦੀਆਂ ਕਿਆ ਚੱਲੂਗੀਆਂ, ਮੈਨੂੰ ਦੱਸਤਾ ਸਹੀ।
ਦੇਖ ਲੈ।
ਆ ਦੇਖੋ ਬਾਈ, ਅਸੀਂ ਘੱਟੋ ਘੱਟ 20 ਫੁੱਟ 25 ਫੁੱਟ ਉੱਚੀ ਖੜੇ ਆ।
ਹਾਂ,
ਹੈਂ, ਉਹ ਚੱਲਦਾ ਪਾਣੀ, ਪਾਣੀ ਦਾ ਵੀ ਲੈਵਲ ਆ ਕੋਈ, ਕਿੰਨਾ ਡਾਊਨ ਚੱਲਦਾ।
ਉਰੇ ਨਾ ਇਹਨਾਂ ਨੇ ਕੁਆੜ ਦੱਬਿਆ ਰੋਪੜ ਦੇ ਸ਼ਹਿਰ ਦਾ, ਜਿਆਦੇ ਠੇਕੇ 'ਤੇ ਦੇਤੀ ਨਦੀ।
ਅੱਛਾ
ਹਾਂ, ਗਲਤ ਕੰਮ ਕਰਤਾ ਜਾਣੀ, ਹੁਣ ਵੀ ਬੰਦ ਕਰਤਾ ਮੁੜ ਕੇ।
ਬਾਈ, ਜਿਹੜਾ ਰੋਪੜ ਦਾ ਲਿਫਾਫੇ ਲਫੂਫੇ ਗੰਦ ਮੰਦ ਆ, ਉਹ ਇੱਥੇ ਸਿੱਟਿਆ ਹੋਇਆ।
ਆ ਦੇਖ ਆਪੇ ਆ ਤੇਰੇ ਸਾਹਮਣੇ ਨਿਕਲਿਆ ਪਿਆ ਵਿੱਚ, ਹੁਣ ਬਾਹਰ ਲਾਈ ਜਾਂਦੀ ਨਦੀ ਨਾ।
ਆਹ ਦੇਖੋ, ਤੁਹਾਨੂੰ ਦਿਖਾ ਦਈਏ, ਸਾਰਾ ਪਾਰਲੇ ਜੀ ਦੇ ਪੈਕਟ ਰੋਪੜ ਤੇ ਹੀ ਆਏ ਹੋਏ ਆ।
ਹਾਂ, ਇਹ ਸਭ ਉਹੀ ਦੱਬੇ ਪਏ ਆ।
ਆਹ ਦੇਖੋ,
ਇਹ ਤਾਂ ਇੰਨਾ ਹੋ ਬੰਦ ਹੋ ਗਿਆ, ਨਹੀਂ ਤਾਂ ਇੱਥੇ ਬਹੁਤ ਗੰਦ ਪੈਣਾ ਤਾ।
ਆਹ ਦੇ, ਇਹ ਸਾਰਾ ਬਾਈ ਗੰਦ ਰੋਪੜ ਦਾ ਏ।
ਮੱਖੀਆਂ ਇਹਦੇ ਕਰਕੇ ਮੱਖੀਆਂ ਸਾਡੇ ਪਿੰਡ ਤੱਕ ਮਾਰ ਕਰ ਦਿੰਦੀਆਂ।
ਇਹ ਮੱਖੀਆਂ ਕਰਕੇ ਹੀ ਬੰਦ ਹੋਇਆ ਫਿਰ।
ਹਾਂ, ਅੱਜ ਜਿੱਕਣਾ ਹੁਣ ਅਸੀਂ ਵੱਢਦੇ ਆ, ਹੁਣ ਦੇਖ ਲੈ ਇੱਕ ਮੱਖੀ ਨਹੀਂ ਕੋਲ ਆਈ, ਨਹੀਂ ਤਾਂ ਖੜਨੇ ਨੀ ਦਿੰਦੇ ਮੱਖੀਆਂ ਉਰੇ।
ਪਤਾ ਹੀ ਆ ਬਾਈ ਤੁਹਾਨੂੰ ਗੰਦ ਗੁੰਦ ਜੇ ਕਿਹੜੇ ਹਿਸਾਬ ਆਉਂਦਾ ਕੰਮ।
ਹਾਂ, ਵੀ ਇਹ ਜਿਹਾ ਤਾਂ ਸਾਰਾ ਉਹੀ ਦੱਬੇ ਉਰੇ।
ਭਰਤੇ ਭਾਤਾ ਮਸੜ ਇੱਕ ਲਿਖੇ ਦਾ।
ਭਰਤੇ ਭਰਤੇ ਫਿਰ ਟਰਾਲੀ ਖੜਦੀ ਵੀ ਕਿਤੇ ਇੱਕ ਆਉਂਦੀ ਇੱਕ ਜਾਂਦੀ ਵੀ।
ਨਦੀਆਂ 'ਚ ਬਾਈ ਦੇਖ ਲਓ ਵੀ ਉਹ ਦਰਖਤ ਵੀ ਅੱਧੇ ਅੱਧੇ ਡੁੱਬੇ ਹੋਏ ਤੇ। ਕਿਆ ਹਿਸਾਬ ਤਾਂ ਉਰੇ। ਅੱਕ। ਉਹ ਵੀ ਤਾਂ ਪਾ ਦਿੰਦੇ ਆ ਮਾਸੜਾ, ਕਿਆ ਹੁੰਦਾ ਜਿਹੜਾ?
ਰਿੰਡ ਦੇ ਪੱਤੇ ਹੀ ਪਾ ਦਿੰਦੇ।
ਹਾਂ, ਰਿੰਡ ਦੇ ਪੱਤੇ।
ਰਿੰਡ ਵੀ ਹੁਣ ਹੈ ਹੀ ਨਹੀਂ।
ਹਾਂ, ਹੈ ਹੀ ਨਹੀਂ।
ਮਿਲ ਜੂਗੀ ਉਰੇ ਖੜੀ, ਇੱਕ ਅੱਧੀ ਮਿਲ ਜੂਗੀ।
ਹਾਂ।
ਨਦੀ ਵਿੱਚ ਮਿਲ ਸਕਦੀ ਕਿਤੇ।
ਹਾਂ।
ਨਹੀਂ, ਆਮ ਰਿੰਡਾਂ ਰੋਡਾਂ 'ਤੇ ਹੋਇਆ ਕਰਦੇ ਹੁੰਦੀਆਂ।
ਅੱਛਾ।
ਹੁਣ ਨਹੀਂ ਹੈਗੀਆਂ।
ਹੈ ਨਹੀਂ ਭਾਈ।
ਇੱਕ ਹੋਰ ਦੇਸੀ ਅੱਕ ਹੁੰਦਾ ਤਾ। ਉਹ ਵੀ ਨਹੀਂ ਮਿਲ ਹੈਗਾ, ਉਹ ਵੀ ਖਤਮ ਹੋ ਗਿਆ।
ਅੱਛਾ।
ਨਹੀਂ, ਉਹਦੇ ਨਾਲ ਵੀ ਸਾਰ ਲੈਂਦੇ, ਉਹ ਪਿੰਡ ਹੋਇਆ ਕਰਦਾ ਟੋਭੇ 'ਚ।
ਟੋਭੇ 'ਚ ਅੱਕ, ਅੱਕੇ ਕਹਿੰਦੇ ਉਹਨੂੰ ਵੀ? ਅੱਕੇ ਕਹਿੰਦੇ ਉਹਨੂੰ ਵੀ।
ਵੀ ਹੁਣ ਉਹ ਸਭ ਇਹ ਖਤਮ ਹੁੰਦੇ ਜਾਂਦੇ ਆ ਹੌਲੀ ਹੌਲੀ।
ਹਾਂ। ਤੇ ਲੋ ਬਾਈ, ਅੱਜ ਤੇ ਜਿਹੜਾ ਕਹਿੰਦੇ ਆ ਵੀ ਤਿਉਹਾਰਾਂ ਵਾਲਾ ਤਿਉਹਾਰ ਸ਼ੁਰੂ ਹੋ ਗਏ।
ਹਾਂ, ਤਿਉਹਾਰ ਸ਼ੁਰੂ ਹੈ ਕੱਲ੍ਹ। ਕੱਲ੍ਹ ਤੇ ਸਾਡੇ ਭਾਅ ਅੱਜ ਹੋ ਗਏ।
ਸਾਡੇ ਭਾਅ ਤੇ ਅੱਜ ਹੋ ਗਏ। ਸਾਡੇ ਭਾਅ ਦੇ ਕੱਦੇ ਹੋਏ ਪਏ ਨਾ, ਸਾਡੇ ਭਾਅ ਦੇ ਲੋਕਾਂ ਭਾਅ ਦੇ ਕੱਦੇ ਹੋਏ ਪਏ, ਜਿਹੜੀਆਂ ਵੋਟਾਂ ਜੀਆਂ ਮਾਸੜਾ ਖਾਣੇ ਪੀਣੇ ਵਾਲਿਆਂ ਵਾਸਤੇ। ਖਾਣੇ ਪੀਣੇ ਵਾਲੇ ਵਾਸਤੇ ਬਾਈ 26 ਤਰੀਕ ਦੀ ਹੋਵੇ ਬਾਈ, 27 ਦੇ।
ਵੀ ਕੰਮ ਭਖਿਆ ਵਾ।
ਮਾਸੜ ਵਿੱਚੇ ਕਹੀ ਜਾਂਦੇ ਵੋਟਾਂ ਅੱਗੇ ਪਿੱਛੇ ਹੋ ਗਈਆਂ।
ਹਾਂ, ਮੈਨੂੰ ਵੀ ਮੈਸੇਜ ਆ।
ਇਹ ਬਾਈ ਜੇ ਕਿਸੇ ਨੂੰ ਕਨਫਰਮ ਪਤਾ ਏ, ਸਾਨੂੰ ਜ਼ਰੂਰ ਦੱਸਿਓ।
ਵੋਟਾਂ ਕਹਿੰਦੇ ਅੱਗੇ ਹੋ ਜਾਣੀਆਂ, ਵਿੱਚ ਐਂ ਵੀ ਕਿਹਾ ਵਾ।
ਅਸੀਂ ਵੀ ਜਿੱਕਣਾ ਹੁਣ ਤੁਸੀਂ ਸਾਤੇ ਸੁਣ ਲਿਆ, ਅਸੀਂ ਵੀ ਐਂ ਸੁਣਿਆ ਪਿਆ ਕਿਸੇ ਤੇ। ਪੱਕਾ ਕਨਫਰਮ ਨਹੀਂ ਹੈ।
ਕਨਫਰਮ ਨਹੀਂ ਹੈਗਾ, WhatsApp ਪਰ ਮੈਨੂੰ ਵੀ ਆਇਆ ਵਾ ਤਾਂ।
ਹਾਂ।
ਹੋਰ ਦੇਖੋ ਕਿੱਥੇ ਚੌੜੇ ਜਿਹੇ।
ਆ ਵੱਢ ਲਾ ਤੂੰ ਚੌੜੇ ਚੂੜੇ ਨੂੰ ਕਿਆ ਏ?
ਹੁਣ ਬਥੇਰਾ ਚੌੜੇ ਜਿਹੇ।
ਮਾਸੜ ਪਿੱਛੇ ਭੁੱਲ ਜਾਣਾ ਕਿਤੇ ਕਿੱਥੇ ਵੱਢ ਕੇ ਆਏ ਆ।
ਨਾ, ਨਾ, ਇਹ ਨਹੀਂ ਭੁੱਲਦੇ ਹੈਗੇ।
ਹਾਂ।
ਉਹ ਤਾਂ ਆਪ ਹਾਕਾਂ ਮਾਰੂ।
ਅੱਛਾ।
ਦੇਖ ਲੈ ਦਲਵੀਰ।
ਹਾਂ।
ਆਪਾਂ ਫਸਲ ਬੀਜਦੇ ਆ।
ਹਾਂ।
ਹੈਂ, ਕਿੰਨੀ ਰੇਹ ਪੱਤ ਪਾ ਕੇ ਕਰਦੇ ਤਿਆਰ ਆ, ਇਹ ਦੱਸ ਕਿਆ ਪਾਇਆ ਫਿਰ?
ਲੈ।
ਹੈਂ, ਦੇਖ ਲੈ, ਲੈ, ਕਿਹੜੇ ਹਿਸਾਬ ਨਾਲ ਫਲੀ ਲੱਗੀ ਹੈ।
ਲੈ, ਆਹ ਫਲੀ ਦੇਖ ਲੈ।
ਜਿਹੜੀ ਚੀਜ਼ ਦੀ ਲੋੜ ਨਹੀਂ, ਦੇਖ ਲੈ। ਹੈਂ, ਪਰ ਅਸੀਂ ਕਹੀ ਜਾਂਦੇ ਲੋੜ ਨਹੀਂ, ਉਰੇ ਪਤਾ ਨਹੀਂ ਕਿੰਨੇ ਕੁ ਜਾਨਵਰ ਹੋਰ ਜਿਹਨਾਂ ਨੇ ਖਾਣਾ ਹੀ ਹੈ।
ਸਾਡੇ ਵਾਲੇ ਨੂੰ ਤੇਲਾ ਹੀ ਖਾਈ ਜਾਂਦਾ। ਉਹ ਆ ਨਾ ਮਾਸੜ, ਜਿਹੜੀ ਤੂੰ ਮੋਹਰ ਵਾਲੀ ਗੱਲ ਕਰੇ ਕਰਦਾ, ਅਸਲ ਚ ਮੋਹਰ ਉਹ ਆਹ ਏ, ਹੈਨਾ?
ਹਾਂ, ਹੁਣ ਇਹ ਦੇਖ ਲੈ, ਇਹਨਾਂ ਇਹ ਵੀ
ਆ ਵੀ ਕਿਸੇ ਨੇ ਬਾਈ ਕੋਈ ਚੀਜ਼ ਆ।
ਦੇਸੀ ਤੋਂ ਆਇਆ ਇਹ।
ਆਪਾਂ ਨੂੰ ਇਹ ਚੀਜ਼ ਬਾਰੇ ਇੰਨੀ ਨੌਲੇਜ ਨਹੀਂ ਹੈ ਅਜੇ।
ਇਹ ਕੁਦਰਤੀ, ਇਹ ਯਾਰ ਜਿਹੜਾ ਹੁਣ ਆਪਾਂ ਕਹਿੰਦੇ ਆ, ਸੈੱਲ ਘਟ ਗਏ, ਬੱਕਰੀ ਦਾ ਦੁੱਧ ਪੀਓ।
ਹਾਂ, ਬੱਕਰੀ ਵੀ ਤਾਂ ਇੱਥੇ ਦੇ ਕਰਦੀ ਆ।
ਬੱਕਰੀ ਨੇ ਇਹ ਬੂਟੀਆਂ ਖਾਣੀਆਂ, ਸਮਝਿਆ? ਇਹਨਾਂ ਬੂਟੀਆਂ ਵਿੱਚ ਤੇ ਉਹਨੇ ਦੁੱਧ 'ਚ ਜਾਣਾ ਆ ਅਸਰ, ਉਹ ਸੈੱਲ ਪੂਰੇ ਹੁੰਦੇ।
ਕਹਿੰਦੇ ਬਈ ਅੱਗੇ ਇੱਕ ਬਾਈ ਕਹੇ ਕਰਦਾ ਤਾ, ਨਾਂ ਤਾਂ ਆਪਾਂ ਨੇ ਕਾਹਨੂੰ ਲੈਣਾ, ਕਹਿੰਦਾ ਜੋ ਧਰਤੀ 'ਚੋਂ ਜੰਮਦਾ ਏ, ਉਹਦਾ ਕੋਈ ਨਾ ਕੋਈ ਮਤਲਬ ਹੈਗਾ।
ਮਤਲਬ ਹੈ। ਹੁਣ ਆਹ ਬੂਟੀ ਅਲੱਗ ਆ, ਦੇਖ ਲੈ।
ਹੈਨਾ? ਆਹ ਅਲੱਗ ਆ, ਉਹ ਅਲੱਗ ਆ, ਸਭ ਅਲੱਗ ਅਲੱਗ ਆ।
ਇਹ ਚੀਜ਼ਾਂ ਬੱਕਰੀ ਨੇ ਮੂੰਹ ਮਾਰਨਾ ਹੀ ਆ ਕਿਤੇ ਨਾ।
ਕਿਹਨੇ ਬਾਈ ਇਹਨੂੰ, ਕਿਹਨੇ ਇਹਦਾ ਬੀਜ ਸੁੱਟਤਾ ਉਰੇ, ਕਿਹਨੇ ਪਾਣੀ ਲਾਇਆ ਇਹਨੂੰ?
ਉਹੀ ਕਹਿੰਦੇ ਨੇ ਵੀ ਜਿਹੜੀ ਹੁਣ ਘਰਾਂ ਬੱਕਰੀ ਰੱਖੀ, ਉਹਦੇ ਦੁੱਧ ਦਾ ਫਰਕ ਹੈ, ਜਿਹੜੀ ਚਰਦੀ ਆ ਉਹਦਾ ਅਲੱਗ ਆ।
ਉਹਦਾ ਅਲੱਗ ਆ। ਹਾਂ, ਉਹਨੇ ਦੇਖੋ ਇੱਥੇ ਵੀ ਮੂੰਹ ਮਾਰਨਾ, ਉੱਥੇ ਮੂੰਹ ਮਾਰਨਾ, ਸਭ ਪਾਸੇ ਮਾਰਨਾ।
ਵਧੀਆ ਚੀਜ਼ ਖਾਣੀ ਉਹਨੇ, ਕੁਆਲਿਟੀ।
ਖਾਣੀ ਆ, ਉਹ ਫਿਰ ਅਸਰ ਦੁੱਧ 'ਚ।
ਹਾਂ, ਇੱਥੇ ਜਿਹੜੀ ਘਰ ਆਏ ਉਹਨਾਂ ਨੂੰ ਪਾਈ ਜਾਂਦੇ ਆਪਾਂ ਆ ਤੂੰਹ ਦੇ ਪੱਤੇ।
ਤੂੰਹ ਦੇ ਪੱਤੇ।
ਖਾਈ ਜਾਓ। ਚਲੋ ਹੁਣ ਭੁੱਖ ਲੱਗੀ ਪਈ ਹੁਣ ਮਾਸੜ, ਜੇ ਸਬਜ਼ੀ ਨਹੀਂ ਚਾਰ ਨਾਲ ਤਾਂ ਖਾਣੀ ਹੋਆ।
ਉਹ ਤਾਂ ਆਪਣਾ ਕਰਨੀ ਹੈ।
ਭੁੱਖ ਤਾਂ ਆਪਣੀ ਕਰਨੀ ਹੋ ਬਈ ਕਾਬੂ।
ਉਹ ਦੱਸਦਾ ਵੀ ਜਿਹੜੇ ਸੈੱਲਾਂ ਤੇ ਆਪਾਂ ਕਹਿੰਦੇ ਦੁੱਧ ਚਾਹੀਦਾ, ਆਪਾਂ ਕਹਿੰਦੇ ਵੀ ਬੱਕਰੀ ਦਾ ਦੁੱਧ ਕਾਹਤੇ ਕਹਿੰਦੇ ਆਹ ਚੀਜ਼ ਆ, ਬੱਕਰੀ ਭਾਈ ਬੂਟੀਆਂ ਖਾਂਦੀ ਹੈ।
ਬੂਟੀਆਂ ਖਾਂਦੀ ਹੈ ਜੀ।
ਇੱਥੇ ਨਦੀ 'ਚ ਆਪਾਂ ਦੱਸਦੇ ਵੀ ਬੂਟੀ ਦਾ ਪਤਾ ਨਹੀਂ ਹੁਣ ਕਿਹੜੀ ਕਾਦੋਂ ਕਰ ਲੈਣੀ।
ਹਜੇ ਪਹਿਲੇ ਨੂੰ ਪਤਾ ਹੋਊਗਾ ਵੀ ਕਿਆ ਕਿਸੇ ਦਾ ਕਿਆ ਮਤਲਬ ਆ।
ਹਾਂ।
ਹੁਣ ਤਾਂ ਹਾਂ।
ਕਈ ਲਿਜਾਂਦੇ ਰਹਿੰਦੇ ਆ। ਵੀ ਸਿਆਣੇ ਦੇ, ਪਰ ਹੁਣ ਸਿਆਣੇ ਓਨੇ ਰਹੇ ਨਹੀਂ ਹੈਗੇ।
ਸਿਆਣੇ ਰਹੇ ਨਹੀਂ ਬਾਈ ਹੁਣ।
ਸਮਝੇ? ਹੁਣ ਨਹੀਂ ਪਤਾ ਲੱਗਦਾ ਹੈਗਾ। ਹੋਰ ਉਹ ਪਰੇ ਕੱਢ ਲਓ, ਕਹਿੰਦੇ ਗਾਹਾਂ ਚਲੋ।
ਪਿੱਛੇ ਕੋਈ ਚੱਕਦਾ ਵੀ ਨਹੀਂ ਜਾ।
ਨਹੀਂ, ਨਹੀਂ, ਆ ਗਿਆ ਚੱਕਣਾ।
ਗਾਂ ਗਾਂ ਵੜਦੇ ਜਾਈ ਜਾਂਦੇ।
ਕੋਈ ਨਹੀਂ, ਐ ਨਹੀਂ ਛੇੜਦਾ ਉਹਨੂੰ, ਮੋਟਰਸਾਈਕਲ ਨਹੀਂ ਖੜਾ ਦੇਖਦਾ।
ਚੱਲ ਕੋਈ ਜੇ ਲੈ ਗਿਆ ਅਗਲੇ ਰਸਤੇ ਸਾਰੂ। ਆਹ ਤੇ ਕਿੱਡਾ ਚੌੜਾ ਪੱਤਾ। ਹਾਂ। ਇਹ ਡੇਕ ਨਿੰਮਾ ਲਾਈਆਂ ਹੋਈਆਂ ਨਾ ਮਾਸੜ।
ਲਾਈਆਂ ਹੋਈਆਂ, ਉਹ ਡੇਕਾਂ ਲਾਈਆਂ।
ਬਹੁਤ ਬਾਈ ਹੋਈਆਂ ਹੋਈਆਂ। ਆਹ ਦੇਖੋ।
ਬਹੁਤ ਵਧੀਆ।
ਐਤਕੀ ਬਾਈ ਐਂ ਲੱਗਦਾ ਤਾ ਵੀ ਜਿਹੜੇ ਹਿਸਾਬ ਨਾਲ ਔੜ ਲੱਗੀ ਆ ਬਈ ਨਦੀ ਨੇ ਸੁੱਕ ਜਾਣਾ।
ਸੁੱਕ ਗਏ ਤੇ ਬਾਈ।
ਸੁੱਕ ਵੀ ਗਏ ਤੇ।
ਜਿਹੜੇ ਟਾਈਮ ਨਾ ਮੈਂ ਬਾਜਰਾ ਗੇਰਿਆ, ਮੋਰੇ ਤੇ ਝੂੰਡ ਵੱਢ ਕੇ ਜਾਂਦਾ ਰਿਹਾ।
ਅੱਛਾ।
ਭਰੀਆਂ ਬੰਨ੍ਹਣ ਨੂੰ।
ਹਾਂ।
ਜਦ ਝੂੰਡ ਦੇਖਣਾ ਪੈਂਦਾ ਤਾ ਹਰਾ ਜਿਹਾ, ਨਹੀਂ ਸੁੱਕੇ ਹੀ ਪਏ।
ਆਹ ਦੇਖੋ ਬਾਈ ਮਾਸੜ ਦੀ ਗੱਲ, ਆਹ ਦੇਖੋ ਕਿਆ ਹੈ।
ਉਹ ਕਹਿੰਦਾ ਇਹ
ਫਲੀਆਂ, ਇਹ ਵੀ ਕੋਈ ਚੀਜ਼ ਆ।
ਇਹ ਤਾਂ ਕੋਈ ਬੂਟੀ ਹੋ ਇਹ।
ਸਾਡੀ ਸੋਚ ਬਾਈ ਮੂੰਗੀ ਮਸਰੀ, ਮਾਹਾਂ ਦੀ ਦਾਲ, ਇੱਥੇ ਹੀ ਖਤਮ ਆ। ਮਾਸੜ ਇੱਕ ਦੇਖ ਲੈ ਯਾਰ ਤੂੰ, ਇਹ ਹੋਏ ਪਏ ਵੀ ਗੰਦ ਜਿਹੇ ਪਰੇ ਆ।
ਹੈਂ?
ਇਹ ਗੰਦ ਜਿਹੀ ਪਰੇ ਹੋਈ ਪਈ ਆ।
ਉੱਚੀ ਜਗ੍ਹਾ ਬਚੇ ਪਏ ਆ ਇਹ।
ਅੱਛਾ।
ਤਾਂ ਬਹੁਤ ਆ, ਉਹ ਤੱਕ ਆਹੀ ਤੱਕ ਹੀ ਹੈ, ਜੇ ਗਾਹਾਂ ਲੰਘ ਜਾ ਫੇਰ ਨਹੀਂ ਹੈਗਾ।
ਫੇਰ ਨਹੀਂ ਹੈਗਾ, ਜਿੱਥੇ ਜਿੱਥੇ ਗੰਦ ਜਿਹਾ ਪਿਆ।
ਹਾਂ।
ਉੱਚੀ ਜਗ੍ਹਾ ਹਾਈਟ ਪਰ ਆ ਇਹ।
ਐ ਤਾਂ ਉਹ ਤਾਂ ਟੋਆ ਪੱਟ ਕੇ ਦੱਬਿਆ ਵਾ ਥੱਲੇ।
ਆਹੋ, ਜੇਸੀਬੀ ਚੱਲਦੀ ਦੀ ਚੱਲਦੀ ਉਹਦੇ ਗੂੰ ਗੂੰ।
ਛੰਨ ਪਾਈ ਵੀ ਉਹਨਾਂ ਦੇ ਉਰੇ।
ਛੰਨ ਵੀ ਮੈਂ ਕਹਿੰਦਾ ਇੱਥੇ ਜੇ ਪਰ ਲੁੱਕ ਗਿਆ ਇੱਥੇ ਸਾਰਾ ਕੁਝ।
ਥੋੜੀ ਜਿਹੜੀ ਆਪਣਾ ਰਸਤਾ ਨਾ।
ਹਾਂ।
ਵਾਹੀ ਆ ਗਿਆ ਤਕਰੀਬਨ, ਉਹ ਰਸਤੇ ਉਰੇ ਨੂੰ ਆ ਗਿਆ ਹੁਣ।
ਹਾਂ, ਹਾਂ, ਇੱਥੇ ਨੂੰ ਆ ਗਿਆ ਹੁਣ।
ਬੂਟੇ ਆ ਗਏ।
ਚਲੋ ਬਾਈ, ਕਰ ਲਈਏ ਇਕੱਠੇ, ਮਾਸੜ ਲੱਗਿਆ ਹੋਇਆ ਵੱਢਣ, ਮੈਂ ਕਰਨੇ ਆ ਇਕੱਠੇ। ਤਿਆਰੀ ਆ ਜੀ ਜੀਰੀ ਦੀ। ਇੱਧਰ ਆ ਖੋਲਿਆ ਪਿਆ ਬਾਈ, ਇਹ ਚ ਪਾਣੀ ਆ, ਸੜ ਸੜ ਕਰਕੇ ਬੰਦ ਹੋ ਜਾਂਦਾ। ਇਹਦਾ ਹੋਣ ਲੱਗਾ ਪਿਆ ਆਪਰੇਸ਼ਨ। ਮਾਲਕ ਸਾਹਿਬ ਉਹ ਆ ਰਹੇ ਹੈ। ਲੈ ਫੜਾ। ਕੈਸੇ ਹੋ?
ਵਧੀਆ ਜੀ, ਵਧੀਆ।
ਲੋ ਜੀ, ਮਿਲੋ ਮਿਸਤਰੀ ਨੂੰ।
ਆ ਗਏ ਬਾਈ ਅੱਜ।
ਇਹਦੇ ਬਾਈ ਦਰਸ਼ਨ ਬਹੁਤ ਮਹਿੰਗੇ ਹੋਏ ਪਏ ਤੇ।
ਉਹ ਕਿਆ ਭੈਣੀ ਫਿਰ ਬਾਈ ਦੇ ਇੱਥੇ ਦਾਰੇ ਬਾਈ ਤੇ ਨਾ ਚਣਾਈ ਕਰਤੀਆਂ ਲੈਂਟਰਾਂ ਦੀ ਸ਼ਟਰਿੰਗ ਹੋ ਗਈ।
ਇਹ ਬਾਈ ਤੁਹਾਨੂੰ ਦੱਸ ਦਈਏ, ਅਸੀਂ ਕੋਠੇ 'ਤੇ ਬੈਠੇ ਆ।
ਹਾਂ,
ਆਹ ਆਪਣਾ ਸ਼ੈੱਡ ਆ ਗਿਆ ਹੈਂ।
ਜਿਹੜਾ ਸਿਆਲੇ 'ਚ ਪਾਇਆ ਤਾਂ
ਹਾਂ, ਚਾਹ ਪੀਂਦੇ ਪੀਂਦੇ ਅਸੀਂ ਆ ਵੀ ਸ਼ੈੱਡ ਚੱਕਤਾ ਤਾਂ ਬਚ ਗਿਆ, ਚਾਹ ਮੁੱਕ ਗਈ, ਨਹੀਂ ਗਿਆ ਤੇ ਵੀ ਉੱਪਰ।
ਅਸੀਂ ਤਾਂ। ਹਾਂ ਸਹੀ ਗੱਲ ਆ, ਇਹਦੇ ਵੀ ਲੱਗ ਜਾਣਾ ਨੰਬਰ ਸਿਆਲੇ ਸੂਲੇ ਮਾ।
ਸਿਆਲ ਚ ਲਾਉਂਗਾ ਇਹਦਾ ਨੰਬਰ।
ਹਾਂ
ਹੁਣ ਤੁਹਾਨੂੰ ਪਤਾ ਹੀ ਇੱਧਰ ਥੱਲੇ ਪਤਾ ਲੱਗਦਾ ਕਿ ਕਿਹੜਾ ਕਿਹੜਾ ਮਿਸਤਰੀ ਫਿਰਦਾ।
ਹਾਂ ਲਾ ਸਹੀ ਕਿ ਟੈਲ ਵਾਲੇ ਲੱਗੇ ਪਏ ਆ ਤੇ ਰੰਗ ਵਾਲੇ ਹੈਂ, ਦਰਵਾਜ਼ੇ ਵਾਲਾ ਵੀ ਆ।
ਹਾਂ, ਦਰਵਾਜ਼ੇ ਵਾਲਾ, ਰੰਗ ਵਾਲਾ। ਹਾਂ
ਹਾਂ ਬਾਈ, ਤਿੰਨ ਚਾਰ ਮਿਸਤਰੀ ਆਏ ਪਏ ਆ।
ਹਾਂ, ਸੁੱਕ
ਬਾਕੀ ਦਲਵੀਰ ਨੂੰ 8 ਵਜੇ ਪੂਰੀ ਪਈ ਵੀ ਅੱਜ ਸਵੇਰ ਤੇ ਹੈਂ।
ਪੂਰੀ ਆ ਬਾਈ ਜਿੰਨੀ ਕਹਦੇ ਆ।
ਉਧਰ ਮੈਂ ਵੀ ਇਹਨੂੰ ਫੋਨ ਕਰਤਾ, ਫਿਰ ਮੈਂ ਕਿਹਾ ਸੀਮੈਂਟ ਲਿਆ, ਇੱਟਾਂ ਇਹ ਚੜਾਈਆਂ ਵੀ ਤੀਆਂ।
ਹਾਂ, ਇੱਟਾਂ ਬਾਈ ਮੈਂ ਸਾਰੀਆਂ ਮੈਂ ਚੜਾਈਆਂ।
ਹਾਂ
ਹਾਂ ਦੇਖ ਲਓ। ਹਾਂਜੀ, ਕੱਸੀ ਤਾਂ ਹੁਣ ਇੱਕੋ ਮਿਲਣੀ ਆ।
कसी एक ही है, एक और ले आई।
ਕਿਆ ਕਿਆ ਕਰਨਾ ਥੱਲੇ ਹੋਣੀ ਆ
रेता उठाने की है। नहीं आएगा जी, वो तो कंडीश मसाला बना रहा है।
ਉਹ ਥੋੜੀ ਇੰਨੀ ਗਰੀਬੀ ਹੈਗੀ, ਕਿੱਥੇ ਬਣਾਉਂਦਾ ਆਉਂਦੇ ਉਹ ਕਹੀ ਨਹੀਂ ਹੈਗੀ।
ਮੇਰੇ ਕੰਮ ਕਰਦੇ ਕਰਦੇ ਕੋਲ ਆ ਜੀ ਇੱਧਰ।
ਮੈਂ ਲਿਆਉਣਾ, ਮੋਟਰ ਪਈ ਆ।
तो ले दी, ले दी।
ਹਾਂ ਲਿਆਉਣਾ ਲਿਆਉਣਾ।
ਜੀ ਹਲਕੀ ਆ ਉਹ ਥੋੜੀ ਇੱਧਰ
ਲੈ ਭਾਈ ਹੁਣ ਆਪਾਂ ਕੰਮ ਦੀ ਗੱਲ ਕਰੀਏ ਵੀ ਕਿਆ ਗੱਲ ਆ।
ਆ ਲਿਆ ਇਹਦਾ ਪਾ ਕੇ ਆਹ ਮਸਾਲਾ ਨਰਮ ਜਿਹਾ ਪਾ ਲਿਆ ਕਾਕੇ ਪਾਈ ਯਾਰ।
ਆ ਲੱਗੇ ਬਾਈ ਆਪਾਂ ਜੰਗਲੇ ਕਰਨ, ਮਿਸਤਰੀ ਆ ਗਿਆ।
ਹਾਂ ਪਾ ਲੱਗੇ ਬਾਈ, ਚਨਾਈ ਹੋਣ ਲੱਗੀ ਵੀ ਨਾਲ ਦੀ ਨਾਲ ਮਸਾਲਾ ਬਣ ਗਿਆ।
ਜੰਗਲੇ ਕਰਨੇ ਹੁਣ ਆਪਾਂ ਨੇ।
ਬਾਕੀ ਪਿੰਡ 'ਚ ਮਾਹੌਲ ਬਹੁਤ ਗਰਮ ਹੋਇਆ ਪਿਆ, ਤਾਂ ਹੀ ਤਾਂ ਮੈਂ ਇੱਧਰ ਸਾਈਡ ਪਰ।
ਵੋਟਾਂ ਕਰਕੇ ਥੋੜਾ ਜਿਹਾ ਪਿੰਡ ਉਹੀ ਲੱਗਦਾ ਏ ਚਮਕ ਜਾਈ।
ਬਾਈ ਸਰਪੰਚ ਜੀ ਵੋਟਾਂ ਪੈਣ ਲੱਗ ਗਈਆਂ।
ਹਾਂ ਖੜਨਾ ਦੇਖ ਲੈ, ਫੈਲ ਪਈ ਆ ਇੱਕ ਤੇਰੀ ਭਰਦਾ।
ਅੱਛਾ ਲਾ ਲਾ ਵੀਰੇ ਯਾਰ, ਉਹ ਬਾਈ ਪਤਾ ਕਿਆ, ਉਧਰ ਦਿਹਾੜੀ ਲਾਉਣ ਜਾਏ ਕਰਨਾ, ਉਧਰ ਬਾਈ ਆ ਜਾ ਲੜਾਈ ਹੋ ਗਈ, ਇੱਥੇ ਨੂੰ ਜਾਣਾ, ਇੱਥੇ ਜਾਇਆ ਕਰੂੰਗੇ।
ਹੂੰ ਸੁੱਖੇ ਹੁਣ ਮੈਨੂੰ ਐ ਦੱਸ, ਹੁਣ ਪਾਣੀ ਦੀ ਲੋੜ ਪੈਂਦੀ ਰਹਿਣੀ ਆ ਇੱਥੇ, ਉਹ ਨਾ ਕਰ ਦਈਏ, ਟੂਟੀ ਲਾ ਦਈਏ।
ਕਿੱਥੇ ਉਰੇ ਲਾ ਦੇਵੇ।
ਹੂੰ
ਹਾਂ ਵਧੀਆ ਗੱਲ, ਉਹ ਤਾਂ ਟੂਟੀ ਚਾਹੀਦੀ ਆ ਉੱਪਰ।
ਲਿਆਉਣਾ ਕੱਲ ਨੂੰ। ਬਸ ਠੀਕ ਆ, ਇੱਥੇ ਹੀ ਲਾ ਦੇਣੀ। ਕਿਹੜਾ ਪਾਈਪ ਘੜੀਸੂਗਾ, ਪਾਈਪ ਥੱਲੇ ਤੇ ਪਾਇਆ ਹੋਇਆ ਹੈਨਾ।
ਸਹੀ ਗੱਲ ਆ, ਚਾਹੀਦੀ ਆ। ਤੇ ਬਾਕੀ
ਬਾਕੀ ਬਈ ਇੱਥੇ ਆ ਆਪਣਾ ਐਂਡ ਆ ਗਿਆ, ਇੱਥੇ ਤਾਂ ਆਪਾਂ ਨੇ ਕੰਧੇ ਕਰ ਦੇਣੀ। ਉਧਰ ਡਿਜ਼ਾਈਨ ਦੇਖਦੇ ਕਿਹੜਾ ਪਾਸ ਹੁੰਦਾ, ਇਹ ਹੁਣ ਟਾਈਮ ਦੱਸੂਗਾ। ਹਾਂ ਕਹੋ ਜੀ।
ਬਾਈ ਇੱਕ ਗੱਲ ਮੈਂ ਕਹਿਣੀ ਸੀ ਜਿੱਕਣਾ ਵੀ ਆਪਣੇ ਕੋਈ ਮੁਖੀ ਹੁੰਦਾ ਜਾਂ ਪਿੰਡ ਦਾ ਕੋਈ ਵੀ ਹੁੰਦਾ ਸਰਪੰਚ ਹੁੰਦਾ, ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਹੋਣੀ ਚਾਹੀਦੀ ਜ਼ਿਆਦਾ ਜ਼ਰੂਰੀ ਆ?
ਹੂੰ
ਜਿਹੜੇ ਬੰਦੇ ਵਿੱਚ ਉਹ ਹੋਵੇ ਨਾ, ਉਹ ਬੰਦਾ ਮੈਂ ਕਹਿੰਦਾ ਨਰਮਤਾ ਹੋਣੀ ਬਹੁਤ ਜ਼ਰੂਰੀ ਹਨਾ, ਕਿਉਂਕਿ ਨਰਮਤਾ ਵਾਲਾ ਬੰਦਾ ਜਿੱਕਣਾ ਹੁੰਦਾ ਯਾਰ ਹਨਾ, ਹਰੇਕ ਬੰਦੇ ਦੀ ਗੱਲਬਾਤ ਸੁਣੇ ਹਨਾ, ਤੇ ਪਿਆਰ ਮੁਹੱਬਤ ਨਾਲ ਜਿੱਕਣਾ ਬੰਦੇ ਨੇ ਕੋਈ ਕਹਿ ਤਾ ਉਹਦਾ ਹੱਲ ਕੱਢੇ ਹਨਾ।
ਹਾਂ ਹੈ ਹਾਂ, ਸੁਣਦਾ ਹੀ ਸੁਣਦਾ। ਹੂੰ ਹੱਲ ਕੱਢੇ ਬਿਲਕੁਲ। ਹੂੰ
ਹਾਂ ਇਹ ਚੀਜ਼ਾਂ ਹੁੰਦੀਆਂ ਜ਼ਰੂਰੀ ਯਾਰ। ਬਾਕੀ ਤਾਂ ਵੀਰੇ ਆਪਾਂ ਇਸ ਗੱਲ ਵਿੱਚ ਬਹੁਤ ਬਹਿਸਬਾਜ਼ੀ ਨਹੀਂ ਕੋਈ ਕਰਦੇ, ਸਾਨੂੰ ਨਹੀਂ ਪਤਾ।
ਹੂੰ ਜਿਹੜਾ ਮਰਜ਼ੀ ਬਣ ਜਾਵੇ।
ਹਾਂ ਬਸ ਸਭ ਸਾਨੂੰ ਤਾਂ ਉਹੀ ਪਸੰਦ ਆ, ਸੰਮਤੀ ਹੋ ਜਾਵੇ ਵਧੀਆ ਗੱਲ ਆ।
ਅਸੀਂ ਤਾਂ ਕਹਿੰਦੇ ਸੰਮਤੀ ਹੋ ਜਾਵੇ ਯਾਰ, ਵੋਟਾਂ 'ਚ ਕੁਛ ਨਹੀਂ ਰੱਖਿਆ। ਕਾਕੇ ਤੁਹਾਡੇ ਪਿੰਡ ਕਿਆ ਮਾਹੌਲ ਆ?
ਇਹਨਾਂ ਦੇ ਪਿੰਡ ਵੀ ਵੋਟਾਂ ਹੀ ਆ, ਅਸੀਂ ਉੱਥੇ ਦੇ ਕੰਮ ਕਰਕੇ ਆਏ ਹਾਂ।
ਵੋਟਾਂ ਹੀ ਆ, ਸੰਮਤੀ ਹੋਊਗੀ ਨਹੀਂ ਕਿਤੇ।
ਉਹ ਲੋਕਾਂ ਦੇ ਵਿੱਚ ਬਾਈ ਥੋੜਾ ਜਿਹਾ ਨਾ ਤੁਹਾਨੂੰ ਦੱਸਾਂ ਮਾਹੌਲ
ਉਹ ਬੰਦੇ ਸਰਪੰਚ ਬਣਦੇ ਆ ਜਿਹਨਾਂ ਦੀ ਬੋਲ ਬਾਣੀ ਹੋਵੇ ਪਿੰਡ 'ਚ ਘੱਟ, ਠੀਕ ਹੈ ਨਾ?
ਹਾਂ
ਬੰਦਾ ਉਹੀ ਬਣਦਾ ਜੇ ਮੇਰੇ ਪਿੰਡ 'ਚ ਵਧੀਆ ਹੋਵੇ, ਠੀਕ ਹੈ?
ਹਾਂ
ਅਗਲਾ ਹੱਸ ਕੇ ਕਹਿੰਦਾ ਵੀ ਹਾਂ ਬਈ ਬਣ।
ਬਣ ਜਾਵੇ।
ਉਹ ਬਾਈ ਲੋਕ ਆਪੇ ਬਹੁਤ ਸਿਆਣੇ ਯਾਰ ਹੁਣ ਅੱਜ ਕੱਲ੍ਹ ਹੈ ਕਿ ਨਹੀਂ, ਹੁਣ ਕਹਿਣੇ ਦੀ ਕਿਸੇ ਨੂੰ ਕੋਈ ਲੋੜ ਨਹੀਂ।
ਹੂੰ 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 ਇਹ ਤਾਂ ਹੈ। ਉਹਦੇ ਜੀਰੀ ਕਿੱਕਣਾ ਕਰੀ ਹੋਈ।
ਮੇਰੀ ਤਾਂ ਵੀ ਗਾਹਾਂ ਹੈ, ਉਹ ਆ ਮੇਰੀ ਤਾਂ ਗਾਹਾਂ ਰੌਤਾ ਹੈ ਬੂਟਿਆਂ ਦੇ ਵਿੱਚ।
ਆਪਣੀ ਤਾਂ
ਮੈਂ ਦਲਵੀਰ ਦਾ ਬੜਾ ਦੇਵੇ ਫਾਇਦਾ।
ਹੈਂ? ਹੈਂ?
ਨਾਲੇ ਗੱਲ ਹੋਰ ਵੀ ਆ।
ਮੈਂ ਤਾਂ ਸੋਚਦਾ ਮੈਂ ਦਲਵੀਰ ਬੜਾ ਦੇਵੇ, ਉਹ ਤਾਂ ਚੱਟਦਾ ਫਾਇਦਾ ਹੀ ਤਾਂ।
ਹਾਂ, ਤੂੰ ਉੱਥੇ ਜਾਂਦਾ ਰਹਿੰਦਾ।
ਹੁਣ ਤਾਂ ਨਹੀਂ, ਮੈਂ ਕਿਹਾ ਆਪਾਂ ਤਾਂ ਪਿੰਡ ਦੇ ਮਿਸਤਰੀ ਐ ਮਾਲਾਂ ਦੇ, ਆਪਾਂ ਸਭ ਕੇ ਵੜਦੀ ਆ।
ਹੂੰ। ਹੂੰ। ਹੂੰ।
ਆਪਾਂ ਤਾਂ ਬਾਈ ਕਿਸੇ ਨੂੰ ਨਹੀਂ ਕਹਿੰਦੇ ਹੈਗੇ ਵੀ ਇਹ ਆ ਉਹ, ਬਾਈ ਠੀਕ ਆ, ਵਧੀਆ ਸਭ ਆ।
ਆਹੋ। ਹਾਂ, ਸਭ ਵਧੀਆ।
ਕਿਉਂਕਿ ਮੇਰੇ ਕੇ ਸਾਰੇ ਚੰਗੇ ਵਰਤਦੇ ਆ, ਕੋਈ ਬੁਰਾ ਨਹੀਂ ਵਰਤਦਾ।
ਹਾਂ, ਇਹ ਤਾਂ
ਪਹਿਲਾਂ ਤਾਂ ਆਪਾਂ ਮਾੜਾ
ਇੱਕ ਤਾਂ ਹੁਣ ਜੇ ਸਾਡੇ ਵਰਗਾ ਕੋਈ ਕਹੂੰਗਾ ਵੀ ਹੈ, ਉਹਨੂੰ ਊਂ ਮਰ ਜਾਣਾ, ਉਹ ਕਹਿਣਾ ਦੋਲਾ ਤੂੰ ਖੇਤ ਚ ਨਾ ਵੜੀ ਹੋਏ, ਐਸੇ ਨੂੰ ਨਹੀਂ ਲੰਘਣਾ ਹੈਗਾ।
ਹੂੰ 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 ਹੂੰ। ਚਲੋ ਕਹੀਦਾ ਕਰ। ਹਾਂ।
ਪਹਿਲਾਂ ਤਾਂ ਆਪਾਂ ਕਹਿ ਦਿੰਦੇ ਆ ਆਪਣਾ ਤੂੰ ਵੋਟਾਂ ਦੇ ਪਹਿਲਾਂ ਆਪਾਂ ਬੋਲ ਬਾਣੀ ਉੱਚੀ ਰੱਖਦੀ ਆ ਜਾਂ ਬਾਅਦ ਚ ਆਉਂਦੇ ਵੋਟਾਂ ਤੇ ਪੈਰਾਂ ਤੱਕ ਹੱਥ ਲਾਉਣ ਜਾਂਦੇ ਵੀ ਵੋਟ ਪਾ ਦੋ।
ਹੂੰ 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 ਹੂੰ। ਚੀਜ਼ ਦੇ ਲੱਗਿਆ, ਚੀਜ਼ ਦੇ ਲੱਗਿਆ ਬੂਟਾ ਨਾ।
ਕਿਆ ਚੀਜ਼ ਆ ਇੰਨਾ ਲਾਲਚ ਕਾਹਤੇ ਹੋਇਆ ਵਾ ਲੋਕਾਂ ਨੂੰ ਐਤਕੀ?
ਬੰਦਾ ਬਾਈ ਪਹਿਲਾਂ ਹੀ ਬਣਾ ਕੇ ਰੱਖੇ ਆਪਣੀ, ਸਿੱਧੀ ਗੱਲ ਆ, ਠੀਕ ਆ
ਹੂੰ ਹੂੰ
ਐਤਕੀ ਲੋਕਾਂ ਦਾ ਇੰਨਾ ਸ਼ੌਂਕ ਆ ਤੇ
ਨਾ।
ਹੂੰ।
ਐਤਕੀ ਇੰਨਾ ਸ਼ੌਂਕ ਆ ਤੇ ਸਵਾਦ ਲੈਂਦੇ ਆ।
ਆਪਣੇ ਪਿੰਡ ਤਾਂ ਸ਼ੌਂਕ, ਆਪਣੇ ਆਪਣੇ ਜਰਨਲ ਐਤਕੀ ਜਰਨਲ 'ਚ ਜ਼ਿਆਦਾ ਸ਼ੌਂਕ ਹੁੰਦਾ ਇਹਨਾਂ ਨੂੰ।
ਅੱਛਾ ਅੱਛਾ, ਤਾਂ ਹੀ। ਗੱਲ ਸਹੀ।
ਨਾ ਠੀਕ ਆ ਗੱਲ, ਸਿੱਧੀ ਗੱਲ ਆ। ਚਲੋ ਠੀਕ ਆ ਜੀ।